ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਨੂੰ ਮੇਰੇ ਇਸ YouTube channel ਤੇ। ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ, ਜੋ ਕਿ ਦੇਵੀ ਦੇ ਪੁਜਾਰੀ ਸਨ। ਗੁਰੂ ਜੀ ਦਾ ਪਹਿਲਾ ਨਾਮ ਭਾਈ ਲਹਿਣਾ ਜੀ ਸੀ। ਗੁਰੂ ਜੀ ਹਰ ਸਾਲ ਵੈਸ਼ਨੋ ਦੇਵੀ ਦੀ ਯਾਤਰਾ ਤੇ ਜੱਥਾ ਲੈ ਕੇ ਜਾਇਆ ਕਰਦੇ ਸੀ। ਇੱਕ ਦਿਨ ਖਡੂਰ ਸਾਹਿਬ ਦੇ ਨੇੜੇ ਸਾਰੀ ਰਾਤ ਜਾਗਰਣ ਕੀਤਾ। ਸਵੇਰ ਹੋਈ ਤਾਂ ਜੰਗਲ ਪਾਣੀ ਵਾਸਤੇ ਬਾਹਰ ਨਿਕਲੇ। ਕੰਨਾਂ ਵਿੱਚ ਇੱਕ ਆਵਾਜ਼ ਪਈ ਤੇ ਉਸ ਆਵਾਜ਼ ਨੇ ਹਿਰਦੇ ਨੂੰ ਬਹੁਤ ਆਨੰਦ ਤੇ ਸ਼ਾਂਤੀ ਦਿੱਤੀ। ਉਹ ਆਵਾਜ਼ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਇੱਕ ਸਿੱਖ ਭਾਈ ਜੋਧ ਸਿੰਘ ਜੀ ਦੀ, ਜੋ ਕਿ ਇੱਕ ਤਲਾਬ ਵਿੱਚ ਇਸ਼ਨਾਨ ਕਰ ਰਹੇ ਸਨ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਉਚਾਰਨ ਕੀਤੀ ਹੋਈ ਬਾਣੀ ਦਾ ਗਾਇਨ ਕਰ ਰਹੇ ਸੀ। ਤਦ ਭਾਈ ਲਹਿਣਾ ਜੀ ਕੋਲ ਜਾ ਕੇ ਪੁੱਛਦੇ ਹਨ ਕਿ ਹੇ ਭਾਈ, ਇਹ ਕਿਸ ਦਾ ਕਲਾਮ ਹੈ ਜਿਸ ਨੂੰ ਸੁਣ ਕੇ ਮਨ ਨੂੰ ਐਨੀ ਸ਼ਾਂਤੀ ਮਿਲੀ? ਭਾਈ ਜੋਧ ਜੀ ਕਹਿਣ ਲੱਗੇ, ਇਹ ਮੇਰੇ ਗੁਰੂ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ। ਪੁੱਛਣ ਲੱਗੇ, ਉਹ ਕਿੱਥੇ ਰਹਿੰਦੇ ਹਨ ਗੁਰੂ ਨਾਨਕ ਦੇਵ ਜੀ? ਤਾਂ ਭਾਈ ਜੋਧ ਸਿੰਘ ਜੀ ਕਹਿਣ ਲੱਗੇ, ਕਰਤਾਰਪੁਰ। ਤਾਂ ਭਾਈ ਲਹਿਣਾ ਜੀ ਨੇ ਮਨ ਬਣਾ ਲਿਆ ਕਿ ਜਦੋਂ ਜੱਥਾ ਲੈ ਕੇ ਜਾਣਾ ਹੈ, ਉਸ ਵਕਤ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਜ਼ਰੂਰ ਕਰਨੇ ਹਨ। ਤਦ ਦੇਵੀ ਭਗਤਾਂ ਦਾ ਜੱਥਾ ਵੈਸ਼ਨੋ ਦੇਵੀ ਨੂੰ ਜਾ ਰਿਹਾ ਸੀ। ਰਸਤੇ ਵਿੱਚ ਕਰਤਾਰਪੁਰ ਦੇ ਨੇੜੇ ਡੇਰਾ ਕੀਤਾ। ਸਾਰੀ ਰਾਤ ਦੇਵੀ ਦੀ ਭੇਟਾਵਾਂ ਗਾਈਆਂ। ਜਦ ਸਵੇਰ ਹੋਈ ਤਾਂ ਭਾਈ ਲਹਿਣਾ ਜੀ ਆਪਣੇ ਸਾਥੀਆਂ ਨੂੰ ਕਹਿਣ ਲੱਗੇ ਕਿ ਤੁਸੀਂ ਲੰਗਰ ਪ੍ਰਸਾਦਾ ਤਿਆਰ ਕਰੋ, ਐਨੀ ਦੇਰ ਨੂੰ ਮੈਂ ਨੇੜੇ ਦੇ ਪਿੰਡ ਵਿੱਚ ਹੋ ਕੇ ਆਇਆ। ਤਦ ਭਾਈ ਲਹਿਣਾ ਜੀ ਘੋੜੀ ਤੇ ਸਵਾਰ ਹੋ ਕੇ ਕਰਤਾਰਪੁਰ ਨੂੰ ਚੱਲ ਪਏ। ਅੱਗੋਂ ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਲਹਿਣਾ ਜੀ ਨੂੰ ਮਿਲ ਪਏ, ਜਿਨ੍ਹਾਂ ਨੇ ਆਮ ਗ੍ਰਸਤੀਆਂ ਵਾਲੇ ਵਸਤਰ ਪਹਿਨੇ ਹੋਏ ਸਨ। ਤਦ ਭਾਈ ਲਹਿਣਾ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਹੀ ਗੁਰੂ ਨਾਨਕ ਦੇਵ ਜੀ ਦੇ ਦਰਬਾਰ ਦਾ ਰਸਤਾ ਪੁੱਛ ਲਿਆ। ਤਦ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਜੀ ਦੀ ਘੋੜੀ ਦੀਆਂ ਵਾਂਗਾਂ ਫੜੀਆਂ ਤੇ ਅੱਗੇ ਅੱਗੇ ਤੁਰ ਪਏ। ਘਰ ਪਹੁੰਚ ਕੇ ਭਾਈ ਲਹਿਣਾ ਜੀ ਨੂੰ ਇਸ਼ਾਰਾ ਕੀਤਾ ਕਿ ਉਸ ਕਿੱਲੇ ਦੇ ਨਾਲ ਘੋੜੀ ਨੂੰ ਬੰਨ੍ਹ ਦਿਓ। ਤਦ ਭਾਈ ਲਹਿਣਾ ਜੀ ਘੋੜੀ ਨੂੰ ਬੰਨ੍ਹਣ ਵਾਸਤੇ ਚਲੇ ਗਏ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਧਰਮਸ਼ਾਲਾ ਵਿੱਚ ਚਲੇ ਗਏ।
ਭਾਈ ਲਹਿਣਾ ਜੀ ਨੇ ਆ ਕੇ ਨਮਸਕਾਰ ਕੀਤੀ, ਫਿਰ ਗੁਰੂ ਜੀ ਦੇ ਵਚਨ ਸ਼ੁਰੂ ਹੋਏ। ਤਦ ਗੁਰੂ ਜੀ ਦੇ ਵਚਨ ਸੁਣ ਸੁਣ ਕੇ ਭਾਈ ਲਹਿਣਾ ਜੀ ਦੇ ਮਨ ਨੂੰ ਬੜਾ ਸੁੱਖ ਅਤੇ ਸ਼ਾਂਤੀ ਮਿਲ ਰਹੀ ਸੀ ਤੇ ਨਾਲ ਹੀ ਨਾਲ ਭਾਈ ਲਹਿਣਾ ਜੀ ਦੇ ਮਨ ਵਿੱਚ ਪਛਤਾਵੇ ਆ ਰਹੇ ਸਨ ਕਿ ਮਨਾ ਤੂੰ ਅਵਗਿਆ ਕੀਤੀ ਹੈ, ਗੁਰੂ ਨਾਨਕ ਜੀ ਤਾਂ ਇਹੀ ਹਨ ਜਿਹੜੇ ਤੇਰੇ ਅੱਗੇ ਪੈਦਲ ਚੱਲ ਕੇ ਆਏ ਹਨ ਤੇ ਤੂੰ ਘੋੜੀ ਤੇ ਸਵਾਰ ਹੋ ਕੇ ਆਇਆ ਹੈ। ਸੋ ਗੁਰੂ ਪਿਆਰਿਓ, ਜਾਣੀ ਜਾਣ ਗੁਰੂ ਜੀ ਕਹਿਣ ਲੱਗੇ, ਪੁਰਖਾ ਤੇਰਾ ਨਾਂ ਕੀ ਹੈ? ਤਦ ਭਾਈ ਲਹਿਣਾ ਜੀ ਨੇ ਕਿਹਾ, ਜੀ ਮੇਰਾ ਨਾਮ ਲਹਿਣਾ। ਗੁਰੂ ਜੀ ਕਹਿਣ ਲੱਗੇ, ਜਿਹੜੇ ਲੈਣਦਾਰ ਹੁੰਦੇ ਹਨ ਉਹ ਘੋੜੀਆਂ ਤੇ ਹੀ ਸਵਾਰ ਹੋ ਕੇ ਆਉਂਦੇ ਹਨ, ਪਛਤਾਉਣ ਦੀ ਕੋਈ ਲੋੜ ਨਹੀਂ ਹੈ, ਤੁਸੀਂ ਲੈਣਾ ਹੈ ਤੇ ਅਸੀਂ ਦੇਣਾ ਹੈ। ਗੁਰੂ ਪਿਆਰਿਓ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸੇ ਵੇਲੇ ਹੀ ਜਾਣ ਲਿਆ ਸੀ ਕਿ ਜਿਸ ਸਮੇਂ ਲਹਿਣਾ ਜੀ ਨੇ ਗੁਰੂ ਜੀ ਤੋਂ ਗੁਰੂ ਨਾਨਕ ਦੇਵ ਜੀ ਦੇ ਦਰਬਾਰ ਦਾ ਰਸਤਾ ਪੁੱਛਿਆ ਸੀ। ਇਸ ਤੋਂ ਬਾਅਦ ਕੁਝ ਸਮਾਂ ਗੁਰੂ ਜੀ ਦੀ ਸੰਗਤ ਵਿੱਚ ਭਾਈ ਲਹਿਣਾ ਜੀ ਨੇ ਬਿਤਾਇਆ। ਐਨੀ ਦੇਰ ਨੂੰ ਸਾਥੀ ਆ ਕੇ ਕਹਿਣ ਲੱਗੇ ਕਿ ਜਥੇ ਦੀ ਤਿਆਰੀ ਹੋ ਗਈ ਹੈ, ਅਸੀਂ ਤੁਹਾਨੂੰ ਬੜਾ ਉਡੀਕਿਆ ਹੈ, ਫੇਰ ਭਾਲ ਕਰਕੇ ਮਸਾਂ ਹੀ ਇੱਥੇ ਪਹੁੰਚੇ ਹਾਂ। ਭਾਈ ਲਹਿਣਾ ਜੀ ਕਹਿਣ ਲੱਗੇ, ਭਾਈ ਮੈਨੂੰ ਤਾਂ ਮੇਰੀ ਮੰਜ਼ਿਲ ਮਿਲ ਗਈ ਹੈ, ਮੈਂ ਤਾਂ ਜਿੱਥੇ ਪਹੁੰਚਣਾ ਸੀ ਉੱਥੇ ਪਹੁੰਚ ਗਿਆ ਹਾਂ ਅਤੇ ਹੁਣ ਤੁਹਾਨੂੰ ਇਜਾਜ਼ਤ ਹੈ, ਤੁਸੀਂ ਜਿੱਧਰ ਨੂੰ ਜਾਣਾ ਹੈ ਜਾ ਸਕਦੇ ਹੋ। ਤੇ ਉਸ ਦਿਨ ਤੋਂ ਭਾਈ ਲਹਿਣਾ ਜੀ ਗੁਰੂ ਨਾਨਕ ਦੇਵ ਜੀ ਦੀ ਸ਼ਰਨ ਵਿੱਚ ਆ ਗਿਆ। ਕੁਝ ਸਮਾਂ ਕਰਤਾਰਪੁਰ ਦੇ ਵਿੱਚ ਰਹਿਣ ਤੋਂ ਬਾਅਦ ਗੁਰੂ ਜੀ ਨੇ ਉਹਨਾਂ ਨੂੰ ਆਪਣੇ ਨਗਰ ਖਡੂਰ ਸਾਹਿਬ ਭੇਜ ਦਿੱਤਾ। ਖਡੂਰ ਸਾਹਿਬ ਜਾ ਕੇ ਭਾਈ ਲਹਿਣਾ ਜੀ ਦਾ ਦਿਲ ਜਿਹੜਾ ਸੀ ਉਹ ਲੱਗਿਆ ਨਹੀਂ। ਤਦ ਭਾਈ ਲਹਿਣਾ ਜੀ ਵਾਪਸ ਕਰਤਾਰਪੁਰ ਆ ਗਏ ਤੇ ਘਰ ਆ ਕੇ ਮਾਤਾ ਸੁਲੱਖਣੀ ਜੀ ਨੂੰ ਪੁੱਛਿਆ ਕਿ ਗੁਰੂ ਜੀ ਕਿੱਥੇ ਹਨ? ਤਾਂ ਮਾਤਾ ਸੁਲੱਖਣੀ ਜੀ ਕਹਿਣ ਲੱਗੇ ਕਿ ਗੁਰੂ ਜੀ ਤਾਂ ਖੇਤਾਂ ਵਿੱਚ ਕੰਮ ਕਰਨ ਵਾਸਤੇ ਗਏ ਹੋਏ ਹਨ। ਤਦ ਭਾਈ ਲਹਿਣਾ ਜੀ ਵੀ ਖੇਤਾਂ ਵੱਲ ਚੱਲ ਪਏ। ਗੁਰੂ ਪਿਆਰਿਓ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਿਆਰ ਵਿੱਚ ਭਿੱਜੇ ਹੋਏ ਗੁਰੂ ਜੀ ਦੀ ਤਰ੍ਹਾਂ ਖੇਤ ਵਿੱਚ ਕੰਮ ਕਰਨ ਲੱਗ ਪਏ। ਪਰ ਭਾਈ ਲਹਿਣਾ ਜੀ ਨੇ ਪਹਿਲਾਂ ਕਦੇ ਵੀ ਖੇਤੀਬਾੜੀ ਦਾ ਕੰਮ ਨਹੀਂ ਕੀਤਾ ਸੀ, ਇਸ ਕਰਕੇ ਉਹਨੂੰ ਘਾਹ ਦੀ ਪਹਿਚਾਣ ਨਹੀਂ ਸੀ ਤੇ ਉਹ ਘਾਹ ਦੇ ਨਾਲ ਫਸਲ ਦੇ ਬੂਟੇ ਵੀ ਪੁੱਟਣ ਲੱਗ ਪਏ।
ਤਾਂ ਇਹ ਵੇਖ ਕੇ ਗੁਰੂ ਜੀ ਕਹਿਣ ਲੱਗੇ, ਪੁਰਖਾ, ਤੁਹਾਡਾ ਕੰਮ ਲਾਉਣਾ ਹੈ, ਪੁੱਟਣਾ ਨਹੀਂ, ਇਸ ਕਰਕੇ ਚਲੋ ਚਲੀਏ, ਪੰਡਾਂ ਤਿਆਰ ਹੋ ਗਈਆਂ ਹਨ। ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਜੀ ਦੇ ਸਿਰ ਤੇ ਪੰਡ ਰਖਾਈ ਤੇ ਵਾਪਸ ਚੱਲ ਪਏ। ਜੋ ਘਾਹ ਦੀਆਂ ਪੰਡਾਂ ਸਨ, ਉਹਨਾਂ ਵਿੱਚੋਂ ਗੰਦੇ ਪਾਣੀ ਦੀਆਂ ਬੂੰਦਾਂ ਭਾਈ ਲਹਿਣਾ ਜੀ ਦੇ ਰੇਸ਼ਮੀ ਵਸਤਰਾਂ ਤੇ ਪੈ ਰਹੀਆਂ ਸਨ। ਉਹ ਖਰਾਬ ਹੋ ਗਏ, ਪਰ ਭਾਈ ਲਹਿਣਾ ਜੀ ਨੇ ਕੋਈ ਪਰਵਾਹ ਨਾ ਕੀਤੀ, ਕਿਉਂਕਿ ਉਹ ਤਾਂ ਗੁਰੂ ਜੀ ਦੇ ਪ੍ਰੇਮ ਵਿੱਚ ਭਿੱਜੇ ਹੋਏ ਸਨ। ਘਰ ਪਹੁੰਚੇ ਤਾਂ ਮਾਤਾ ਸੁਲੱਖਣੀ ਜੀ ਨੇ ਗੁਰੂ ਜੀ ਨੂੰ ਕਿਹਾ, ਤੁਸੀਂ ਇਸ ਨੂੰ ਪੰਡ ਕਿਉਂ ਚੁਕਾਈ ਹੈ? ਤਦ ਗੁਰੂ ਜੀ ਕਹਿਣ ਲੱਗੇ, ਇਹ ਪੰਡ ਨਹੀਂ, ਇਹ ਤਾਂ ਦੀਨ ਦੁਨੀਆ ਦਾ ਛਤਰ ਹੈ। ਫਿਰ ਕਹਿਣ ਲੱਗੇ, ਵੇਖੋ, ਇਸ ਦੇ ਰੇਸ਼ਮੀ ਵਸਤਰ ਖਰਾਬ ਹੋ ਗਏ ਹਨ। ਇਹ ਗੰਦੇ ਪਾਣੀ ਦੇ ਛਿੱਟੇ ਨਹੀਂ, ਇਹ ਤਾਂ ਕੇਸਰ ਤੇ ਅਤਰ ਹੈ। ਫਿਰ ਉਹ ਵਚਨ ਬਾਅਦ ਵਿੱਚ ਜਾ ਕੇ ਸੱਚ ਹੋਏ। ਗੁਰੂ ਪਿਆਰਿਓ, ਭਾਈ ਲਹਿਣਾ ਜੀ ਨੇ ਕਰੀਬ ਸੱਤ ਸਾਲ ਗੁਰੂ ਜੀ ਦੀ ਸ਼ਰਨ ਵਿੱਚ ਕੱਢੇ। ਇਸ ਤੋਂ ਇਲਾਵਾ ਅਖੀਰਲੀ ਪ੍ਰੀਖਿਆ ਜਿਹੜੀ ਗੁਰੂ ਜੀ ਨੇ ਭਾਈ ਲਹਿਣਾ ਜੀ ਦੀ ਲਈ, ਉਹ ਇਹ ਸੀ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮੋਢਿਆਂ ਤੇ ਸੰਸੀਆਂ ਦੀ ਤਰ੍ਹਾਂ ਝੋਲਾ ਲਟਕਾ ਲਿਆ ਅਤੇ ਇੱਕ ਹੱਥ ਵਿੱਚ ਡਾਂਗ ਪਕੜ ਲਈ, ਅੱਖਾਂ ਲਾਲ ਕਰ ਲਈਆਂ, ਚਿਹਰਾ ਲਾਲ ਕਰ ਲਿਆ। ਜਿਹੜਾ ਵੀ ਨੇੜੇ ਆਉਂਦਾ ਉਸ ਨੂੰ ਡਾਂਗ ਦੇ ਨਾਲ ਘੂਰਦੇ। ਬਹੁਤ ਸਾਰੇ ਲੋਕ ਜਿਹੜੇ ਸਨ ਉਹ ਡਰ ਕੇ ਗੁਰੂ ਜੀ ਦਾ ਸਾਥ ਛੱਡ ਗਏ ਅਤੇ ਕਈ ਨਵੇਂ ਲੋਕ ਸੁਣ ਰਹੇ ਸਨ ਤੇ ਉਹ ਆ ਰਹੇ ਸਨ ਤੇ ਜਿਹੜੇ ਕੱਚੇ ਪਿੱਲੇ ਲੋਕ ਸੀ ਉਹ ਜਾ ਰਹੇ ਸਨ। ਇਸ ਤਰ੍ਹਾਂ ਗੁਰੂ ਜੀ ਤੇ ਸੰਗਤਾਂ ਜਿਹੜੀਆਂ ਸਨ ਉਹ ਰਾਵੀ ਦਰਿਆ ਦੇ ਨੇੜੇ ਇੱਕ ਸ਼ਮਸ਼ਾਨ ਵਿੱਚ ਪਹੁੰਚੇ। ਗੁਰੂ ਜੀ ਇੱਕ ਥਾਂ ਤੇ ਜਾ ਕੇ ਬੈਠ ਗਏ ਤੇ ਗੁਰੂ ਜੀ ਕਹਿਣ ਲੱਗੇ, ਇਹ ਮੁਰਦਾ ਛਕਣਾ ਹੈ। ਨੇੜੇ ਇੱਕ ਚਿੱਟੇ ਵਸਤਰਾਂ ਦੇ ਹੇਠ ਮੁਰਦੇ ਵਾਂਗ ਕੋਈ ਪਦਾਰਥ ਪਿਆ ਹੋਇਆ ਸੀ। ਜਦੋਂ ਗੁਰੂ ਜੀ ਨੇ ਛਕਣ ਵਾਸਤੇ ਕਿਹਾ ਤਾਂ ਸਾਰੀਆਂ ਸੰਗਤਾਂ ਹੈਰਾਨ ਰਹਿ ਗਈਆਂ। ਫਿਰ ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਜੀ ਵੱਲ ਤੱਕਿਆ ਤਾਂ ਭਾਈ ਲਹਿਣਾ ਜੀ ਝੱਟ ਉੱਠ ਕੇ ਤਿਆਰ ਹੋ ਗਏ ਤੇ ਅਗਾਂਹ ਵੱਧ ਕੇ ਕਹਿਣ ਲੱਗੇ, ਗੁਰੂ ਜੀ ਹੁਕਮ ਕਰੋ, ਕਿਸ ਪਾਸੇ ਤੋਂ ਖਾਣਾ ਸ਼ੁਰੂ ਕਰਾਂ?
ਜਿਵੇਂ ਹੀ ਭਾਈ ਲਹਿਣਾ ਜੀ ਨੇ ਵਸਤਰ ਉਠਾਇਆ ਤਾਂ ਹੇਠਾਂ ਕੜਾਹ ਪ੍ਰਸਾਦ ਦੀ ਦੇਗ ਸੀ। ਤਦ ਗੁਰੂ ਜੀ ਨੇ ਕੜਾਹ ਪ੍ਰਸਾਦ ਦੀ ਦੇਗ ਨਾਲ ਲਈ, ਸੰਗਤਾਂ ਨੂੰ ਨਾਲ ਲਿਆ ਤੇ ਵਾਪਸ ਆ ਗਏ। ਫਿਰ ਭਾਈ ਲਹਿਣਾ ਜੀ ਦਾ ਇਸ਼ਨਾਨ ਕਰਵਾਇਆ ਅਤੇ ਆਪਣੇ ਤਖਤ ਤੇ ਬਿਠਾਇਆ। ਫਿਰ ਭਾਈ ਲਹਿਣਾ ਜੀ ਦੀਆਂ ਗੁਰੂ ਜੀ ਨੇ ਪਰਿਕਰਮਾ ਕੀਤੀਆਂ। ਲਹਿਣਾ ਜੀ ਦੇ ਚਰਨਾਂ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੀਸ ਨਿਵਾ ਦਿੱਤਾ ਤੇ ਵਚਨ ਕਹੇ, ਅੱਜ ਤੋਂ ਬਾਅਦ ਇਹਨਾਂ ਦਾ ਨਾਮ ਅੰਗਦ ਦੇਵ ਹੋਵੇਗਾ। ਇਹ ਮੇਰੇ ਹੀ ਸਰੀਰ ਦਾ ਅੰਗ ਹੈ। ਮੇਰੇ ਅਤੇ ਇਹਨਾਂ ਵਿੱਚ ਕੋਈ ਫਰਕ ਨਹੀਂ ਸਮਝਣਾ। ਗੁਰੂ ਪਿਆਰਿਓ, ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੰਨ ਪੰਦਰਾਂ ਸੌ ਉਨਤਾਲੀ ਵਿੱਚ ਭਾਈ ਲਹਿਣਾ ਜੀ ਨੂੰ ਗੁਰਤਾ ਗੱਦੀ ਦੇ ਕੇ ਗੁਰੂ ਅੰਗਦ ਦੇਵ ਜੀ ਬਣਾਇਆ ਤੇ ਹੁਕਮ ਦਿੱਤਾ ਕਿ ਹੁਣ ਤੁਸੀਂ ਖਡੂਰ ਸਾਹਿਬ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕਰਨਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਵੀਡੀਓ ਨੂੰ ਲਾਈਕ ਕਰਨਾ, ਯਾਰਾਂ ਦੋਸਤਾਂ ਨਾਲ ਸਾਂਝਾ ਕਰਨਾ, ਕਮੈਂਟ ਵਿੱਚ ਵਾਹਿਗੁਰੂ ਜੀ ਲਿਖਣਾ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।